ਸਾਰੇ ਸਮਾਨ ਪ੍ਰੋਵਾਈਡ ਕੀਤਾ ਗਿਆ ਸਾਨੂੰ। ਸਾਡੇ ਐਕਸਪਰਟ ਐਨਸਥੈਟਿਸਟ ਟੀਮ ਹੈ, ਡਾਕਟਰ ਅਰਵਿੰਦ, ਡਾਕਟਰ ਉਪਾਸਨਾ ਦੀ ਹੈਲਪ ਨਾਲ ਅਸੀਂ ਟਰਾਈ ਕੀਤਾ ਕਿ ਅਸੀਂ ਸਾਰਾ ਕੇਸ ਇੱਥੇ ਹੀ ਕੀਤਾ ਜਾਏ। ਤੇ ਸਾਡੇ ਕੋਈ 4 ਕੁ ਦਿਨ ਹੋ ਗਏ ਸੀ, ਸਾਡਾ ਆਕਸੀਜਨ ਪਲਾਂਟ ਵੀ ਵਰਕਿੰਗ ਨਹੀਂ ਸੀ। ਅਸੀਂ ਜਿੰਨੇ ਸਾਡੇ ਡੀਐਮਸੀ, ਸੀਐਸ ਸਰ ਔਰ ਐਸਐਮਓ ਸਰ ਦੀ ਮਦਦ ਨਾਲ ਆਕਸੀਜਨ ਪਲਾਂਟ ਚਾਲੂ ਹੋਇਆ। ਸਾਨੂੰ ਕੰਟੀਨਿਊਸ ਆਕਸੀਜਨ ਸਪਲਾਈ ਮਿਲ ਰਹੀ ਹੈ, ਜਿਹਦੇ ਕਰਕੇ ਇਹ ਕੇਸ ਅਸੀਂ ਇੱਥੇ ਕਰ ਪਾਏ। ਇਹਦੇ ਨਾਲ ਨਾਲ ਉਹ ਸਰਜੀਕਲੀ ਵੀ ਸਾਡੇ ਲਈ ਬਹੁਤ ਚੈਲੰਜਿੰਗ ਸੀਗਾ, ਕਿਉਂਕਿ ਮਰੀਜ਼ ਦਾ ਪਹਿਲਾਂ ਜਿਹੜਾ ਆਪਰੇਟ ਹੋਇਆ ਸੀ, ਉਸ ਦੇ ਬਾਅਦ ਉਹਨਾਂ ਦੀ ਆਂਤੜੀਆਂ ਤੇ ਜਿਹੜਾ ਪਿਸ਼ਾਬ ਦੀ ਥੈਲੀ ਹੈ, ਇਹ ਸਾਰੀ ਆਪਸ 'ਚ ਚਿਪਕੀ ਪਈ ਸੀ, which took us a little longer, ਕਿ ਸਾਨੂੰ ਟਾਈਮ ਲੱਗਿਆ ਆਪਰੇਟ ਵੇਲੇ ਵੀ। ਪਰ with the help of the anesthetist and surgeon also, we have Doctor Vishal with us, ਅਸੀਂ ਉਹ ਸਾਰਿਆਂ ਨੇ ਮਿਲ ਕੇ ਇੱਥੇ ਇਹ ਆਪਰੇਟ ਕੀਤਾ। ਸਾਨੂੰ ਲਾਈਵ ਹੈਲਦੀ ਮੇਲ ਬੇਬੀ ਹੋਇਆ ਹੈ। ਮਰੀਜ਼ ਤੇ ਬੱਚਾ ਦੋਨੋਂ ਇਸ ਟਾਈਮ ਤੇ ਬਿਲਕੁਲ ਹੈਲਦੀ ਨੇ। ਸਾਰਿਆਂ ਲਈ ਇਹੀ ਹੈ ਕਿ ਅਸੀਂ ਹੁਣ ਟਰਾਈ ਕਰ ਰਹੇ ਹਾਂ ਕਿ ਸਾਡੇ ਸਿਵਲ ਹਸਪੀਟਲ 'ਚ ਸਾਰੀ ਸੁਵਿਧਾਵਾਂ ਆਉਣ। ਅਸੀਂ ਜਿੰਨਾ ਹਾਈ ਰਿਸਕ ਤੋਂ ਹਾਈ ਰਿਸਕ ਕੇਸ ਇੱਥੇ ਕਰੀਏ, ਜਿੱਥੋਂ ਤੱਕ ਸਾਡਾ ਹੁੰਦਾ, ਅਸੀਂ ਟਰਾਈ ਕਰਦੇ ਹਾਂ ਕਿ ਕੇਸਿਸ ਇੱਥੇ ਹੀ ਹੋਣ।
ਇਹ ਪੇਸ਼ੈਂਟ ਰਿੰਪੀ, ਜੋ ਕਿ ਪ੍ਰੈਗਨੈਂਟ ਸੀ ਔਰ ਸਾਡੇ ਕੋਲ ਸਿਜ਼ੇਰੀਅਨ ਸੈਕਸ਼ਨ ਲਈ ਮੈਨੂੰ ਇਹਦੀ ਪੀਏਸੀ ਲਈ ਭੇਜਿਆ ਗਿਆ ਡਾਕਟਰ ਸਮਿਤਾ ਵੱਲੋਂ, ਪੇਸ਼ੈਂਟ ਮੇਰੇ ਕੋਲ ਆਇਆ। ਅਸੀਂ ਦੇਖਿਆ ਕਿ ਪੇਸ਼ੈਂਟ ਦਾ ਕੱਦ ਬਹੁਤ ਹੀ ਜ਼ਿਆਦਾ ਛੋਟਾ ਸੀ ਤੇ ਆਪਾਂ ਇਹਨੂੰ ਜਿਹੜੀ ਕਿ ਬੇਹੋਸ਼ੀ ਹੁੰਦੀ ਹੈ, ਰੀੜ੍ਹ ਦੀ ਹੱਡੀ 'ਚ ਟੀਕਾ ਲਾ ਕੇ ਲੱਗਦੀ ਹੈ, ਆਪਾਂ ਇਹਨੂੰ ਨਹੀਂ ਦੇ ਸਕਦੇ, ਕਿਉਂਕਿ ਕੱਦ ਛੋਟਾ ਹੋਣ ਕਰਕੇ ਜੇ ਆਪਾਂ ਦਿੰਦੇ ਤੇ ਇਹਦੇ ਸਾਹ ਰੁਕ ਸਕਦੇ ਸੀ, ਮਰੀਜ਼ ਦਾ ਦਿਲ ਰੁਕ ਸਕਦਾ ਸੀ ਤੇ ਉਹਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਸੀ। ਅਸੀਂ ਪਹਿਲਾਂ ਪੇਸ਼ੈਂਟ ਨੂੰ ਸਮਝਾਇਆ ਕਿ ਤੁਸੀਂ ਅੰਮ੍ਰਿਤਸਰ ਚਲੇ ਜਾਓ, ਉੱਥੇ ਤੁਹਾਡੇ ਲਈ ਬੈਟਰ ਆਪਸ਼ਨਸ ਹਨ, ਲੇਕਿਨ ਪੇਸ਼ੈਂਟ ਨਹੀਂ ਜਾਣਾ ਚਾਹੁੰਦਾ ਸੀ। ਉਹ ਬਹੁਤ ਗਰੀਬ ਸੀ ਔਰ ਉਹ ਚਾਹੁੰਦਾ ਸੀ ਗੁਰਦਾਸਪੁਰ ਸਿਵਲ ਹਸਪਤਾਲ 'ਚ ਹੀ ਮੇਰਾ ਕੇਸ ਕੀਤਾ ਜਾਏ। ਇਹ ਸਾਰੀ ਪੇਸ਼ੈਂਟ ਦੀਆਂ ਰਿਕੁਆਇਰਮੈਂਟਸ ਦੇਖਦੇ ਹੋਏ ਮੈਂ ਤੇ ਮੇਰੇ ਕਲੀਗ ਐਨਸਥੈਟਿਸਟ ਡਾਕਟਰ ਅਰਵਿੰਦ ਤੇ ਗਾਇਨੋਕੋਲੋਜਿਸਟ ਡਾਕਟਰ ਸਮਿਤਾ, ਅਸੀਂ ਪਲਾਨ ਕੀਤਾ ਕਿ ਪੇਸ਼ੈਂਟ ਨੂੰ ਇੱਥੇ ਕਿੱਦਾਂ ਕੀਤਾ ਜਾ ਸਕਦਾ ਹੈ। ਸਾਡੇ ਸਾਰੇ ਹਾਇਰ ਅਫੀਸ਼ੀਅਲ, ਸਾਡੇ CS sir doctor Bharat Bhushan, DMC sir doctor ਰੋਮੀ ਰਾਜਾ ਤੇ ਸਾਡੇ ਐਸਐਮਓ ਸਰ ਡਾਕਟਰ ਅਰਵਿੰਦ ਮਹਾਜਨ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਸਾਨੂੰ ਆਕਸੀਜਨ ਦੀ ਸਪਲਾਈ ਮੁਹੱਈਆ ਕਰਵਾਈ 24 ਆਵਰ। ਸਾਨੂੰ ਹੋਰ ਜੋ ਸਾਜੋ ਸਮਾਨ ਚਾਹੀਦਾ ਸੀ ਇਹ ਕੇਸ ਕਰਨ ਲਈ, ਉਹਨਾਂ ਨੇ ਕਿਹਾ ਤੁਸੀਂ ਦੱਸੋ, ਅਸੀਂ ਪ੍ਰੋਵਾਈਡ ਕਰਾਵਾਂਗੇ, ਪੇਸ਼ੈਂਟ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਔਰ ਸਭ ਦੀ ਸਹਾਇਤਾ ਦੇ ਨਾਲ ਕੇਸ ਨੂੰ ਆਪਰੇਟ ਕੀਤਾ, ਪੂਰੀ ਬੇਹੋਸ਼ੀ ਦਿੱਤੀ, ਰੀੜ੍ਹ ਦੀ ਹੱਡੀ ਦੇ ਵਿੱਚ ਟੀਕਾ ਨਹੀਂ ਲਗਾਇਆ ਤੇ ਸਾਰਿਆਂ ਦੇ ਇੱਕ ਟੀਮ ਵਰਕ ਨਾਲ, ਸਾਡੇ ਸਾਰੇ ਓਟੀ ਦੇ ਜਿੰਨੇ ਵੀ ਨਾਲ ਸਾਡੇ ਨਰਸਿੰਗ ਸਿਸਟਰ ਨੇ, ਬਾਕੀ ਸਟਾਫ ਨੇ ਔਰ ਸਭ ਨੇ ਸਹਿਯੋਗ ਦੇ ਨਾਲ ਅਸੀਂ ਇਹ ਕੇਸ ਕੀਤਾ ਤੇ ਹੁਣ ਉਹਦਾ ਇੱਕ ਮੇਲ ਬੇਬੀ ਹੋਇਆ ਹੈ ਔਰ ਪੇਸ਼ੈਂਟ ਨੂੰ ਅਸੀਂ ਮੋਨੀਟਰਿੰਗ ਦੇ ਲਈ 24 ਆਵਰਸ ਆਕਸੀਜਨ ਦੇ ਵਿੱਚ ਲਈ ਆਈਸੀਯੂ ਵਿੱਚ ਰੱਖਿਆ। ਹੁਣ patient is doing completely fine, baby ਵੀ ਠੀਕ ਹੈ ਔਰ ਉਹ ਪੇਸ਼ੈਂਟ ਵੀ ਠੀਕ ਹੈ ਔਰ ਕੱਲ੍ਹ ਅਸੀਂ ਉਹਨੂੰ ਪਲਾਨ ਕਰ ਰਹੇ ਹਾਂ ਵਾਰਡ ਵਿੱਚ ਸ਼ਿਫਟ ਕਰਨ ਦੀ।